ਸੱਚੀ ਫੁੱਲ ਵਿਛਾ ਦੂੰਗਾ ਜਿੱਥੇ ਜਿੱਥੇ ਤੂੰ ਤੁਰਨਾ। ਸੁੱਚਾ ਯਾਰ ਬਣਾ ਲੈ ਨੀ ਤੂੰ ਅੱਖਾਂ ਦਾ ਸੁਰਮਾ, ਸੁੱਚਾ ਯਾਰ।
ਗੱਲ ਸੁਣ ਬੀਬਾ, ਆਹ ਕੀ ਡਰਾਮੇ ਕਰਦੀ ਪਈ ਆ? ਗੁਰੂ ਘਰ ਆਈ ਆ, ਕੁਛ ਤੇ ਹੋਸ਼ ਕਰੋ, ਕੁਛ ਤੇ ਸ਼ਰਮ ਕਰੋ। ਗੁਰੂ ਘਰ ਆਈਏ, ਆਣ ਕੇ ਮੱਥਾ ਟੇਕੀਦਾ ਵਾ, ਅਰਦਾਸ ਕਰੀਦੀ ਆ, ਕੋਈ ਦੁੱਧ ਪੋਤੀ ਕਰੀਦੀ ਆ, ਕੁਝ ਜੋਬਾਂ ਵਾਸਤੇ ਕਰੀਦੀ, ਕੁਝ ਵੀ ਭਲੇ ਵਾਸਤੇ ਕਰੀਦੀ ਆ। ਜਿੱਥੇ ਤੂੰ ਆਣ ਕੇ ਭੰਗੜਾ ਡਰਾਮਾ ਕਰਨ ਡਈ ਆ, ਕਿਤੇ ਕੁਝ ਮੰਗਣ ਆਈ ਗੁਰੂ ਘਰੋਂ, ਕਿਤੇ ਸ਼ਰਾਫ ਨਾ ਪਵਾ ਕੇ ਬਹਿ ਜਾਵੀਂ। ਮੈਂ ਇੱਕ ਗੱਲ ਦੱਸਣਾ ਚਾਹੁੰਦਾ ਵਾਂ ਕਿ ਮਾਤਾ ਗੰਗਾ ਜੀ ਜਦੋਂ ਪੁੱਤਰ ਦੀ ਦਾਤ ਲੈਣ ਵਾਸਤੇ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਗਏ ਸੀਗੇ, ਹੱਥੀਂ ਆਪਣੇ ਲੰਗਰ ਪ੍ਰਸ਼ਾਦਾ ਲੈ ਨੰਗੀ ਪੈ ਨੰਗੇ ਪੈਰੀ ਗਏ ਸੀਗੇ ਤੇ ਫਿਰ ਪੁੱਤਰ ਦੀ ਦਾਤ ਪ੍ਰਾਪਤ ਹੋਈ ਸੀਗੀ। ਤੇ ਬਾਕੀ ਜਿਹੜਾ ਭਾ ਵੀਡੀਓ ਬਣਾਉਣ ਡਿਆ ਵਾ, ਇਹਦੀ ਕੁਝ ਉਹਨੂੰ ਸ਼ਰਮ ਚਾਹੀਦੀ ਕਿ ਮੈਂ ਆਪਣੇ ਕਿੱਥੇ ਆਇਆ ਵਾਂ, ਗੁਰੂ ਘਰ ਆ। ਐਡਾ ਤੈਨੂੰ ਫੁੱਲ ਵਿਛਾਉਣ ਦਾ ਸ਼ੌਂਕ ਆ ਤੇ ਇਹਨੂੰ ਹਸਰੀ ਦੇ ਪੁਲ ਤੇ ਲੈ ਜਾ, ਜਿੰਨੇ ਮਰਜ਼ੀ ਫੁੱਲ ਵਿਛਾ ਕੇ ਵੀਡੀਓ ਬਣਾਉਂਦਾ ਰਿਹਾ। ਕਿਉਂ ਸਿੱਖਾਂ ਦੀਆਂ ਭਾਵਨਾ ਦੇ ਨਾਲ ਖੇਡਣ ਡੇ ਜੇ? ਕਿਉਂ ਲੋਕਾਂ ਦੇ ਮਾੜੇ ਮੈਸੇਜ ਘੱਲਣ ਡੇ? ਤੁਹਾਡਾ TikTok ਦਾ ਕਰਕੇ ਹੋਰ ਕਈ ਇਹੋ ਜਿਹੀਆਂ ਵੀਡੀਓ ਵਾਇਰਲ ਹੋਣਗੀਆਂ। ਬਸ ਕਰੋ, ਬਸ ਕਰੋ।